ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸਵੇਰ ਦਾ ਟਾਈਮ ਹੈ ਜੀ, ਆਪਾਂ ਪਿੰਡ ਕੰਗਣੀਵਾਲ ਜਿਹੜਾ ਜੰਡਿਆਲਾ ਰੋਡ ਤੇ ਆ, ਉੱਥੇ ਖੜੇ ਆ, ਜਲੰਧਰ ਜੰਡਿਆਲਾ ਰੋਡ ਤੇ। ਤੇ ਸਵੇਰ ਤੋਂ ਇੱਕ ਪੀਟੀਸੀ ਤੇ ਖਬਰ ਚੱਲ ਰਹੀ ਆ, ਕੰਗਣੀਵਾਲ ਪਿੰਡ ਜਲੰਧਰ ਦੇ ਵਿੱਚ ਕਹਿੰਦੇ ਉਹ ਡਿੱਗਿਆ ਆਪਣਾ ਡਰੋਨ। ਤੇ ਤੁਹਾਨੂੰ ਤੁਹਾਡੀ ਇਤਲਾਹ ਲਈ ਦੱਸ ਦਈਏ ਜੀ, ਦੋ ਕੰਗਣੀਵਾਲ, ਇੱਕ ਜੰਡੂ ਸਿੰਘੇ ਵਾਲਾ ਕੰਗਣੀਵਾਲ ਆ ਤੇ ਇੱਕ ਜਿਹੜਾ ਜਲੰਧਰ ਤੋਂ ਜੰਡਿਆਲਾ ਰੋਡ ਤੇ। ਤੇ ਇਹ ਜਿਹੜਾ ਡਰੋਨ ਡਿੱਗਿਆ, ਇਹ ਜੰਡੂ ਸਿੰਘੇ ਵਾਲੇ ਕੰਗਣੀਵਾਲ ਡਿੱਗਿਆ ਆ। ਸੋ ਆਪਾਂ ਇੱਥੇ ਭਾਈ ਸਾਹਿਬ ਸਾਡੇ ਨਾਲ ਆ, ਇਹਨਾਂ ਨਾਲ ਕਰਦੇ ਗੱਲ। ਭਾਈ ਕਿੱਦਾਂ, ਸਤਿ ਸ਼੍ਰੀ ਅਕਾਲ ਜੀ। ਆਪਾਂ ਦੱਸੋ ਜੀ, ਕਿਹੜਾ ਕੰਗਣੀਵਾਲ ਆ ਜਿੱਥੇ ਆਪਾਂ ਖੜੇ ਆ ਅੱਜ?
ਇਹ ਜੰਡਿਆਲਾ ਆਪਣੇ ਮੰਜਕੀ ਵਾਲਾ, ਹਾਂਜੀ।
ਜੰਡਿਆਲਾ ਮੰਜਕੀ ਵਾਲਾ ਨਾ। ਤੇ ਆਪਣੇ ਪਿੰਡ ਕੋਈ ਡਰੋਨ ਵਗੈਰਾ ਹੈ, ਕੋਈ ਇਦਾਂ ਦਾ ਰੌਲਾ ਕੋਲਾ? ਕਿਉਂਕਿ ਆਪਣੇ ਆਂਢ ਗੁਆਂਢ ਪਿੰਡਾਂ ਵਿੱਚ ਇਹੀ ਖੌਫ ਫੈਲਿਆ ਹੋਇਆ ਕਿ ਕੰਗਣੀਵਾਲ ਆ।
ਕੰਗਣੀਵਾਲ ਆਈ ਜਾਂਦਾ।
ਤੁਹਾਨੂੰ ਮੇਰੇ ਖੜੇ ਖੜੇ ਮੈਨੂੰ ਲੱਗਦਾ ਫੋਨ ਆ ਗਿਆ ਹੈ ਨਾ ਕਿ ਬਈ ਤੁਹਾਡਾ ਪਿੰਡ ਸੇਫ ਆ। ਤੇ ਹਾਂ, ਕੰਗਣੀਵਾਲ ਜੀ ਇਹ ਪੈਂਦਾ ਆ ਜੰਡੂ ਸਿੰਘ ਦੇ ਲਾਗੇ।
ਉਧਰ ਜਲੰਧਰ ਦਾ ਜਿਹੜਾ ਦੂਸਰੇ
ਸੋ ਉੱਥੇ ਡਰੋਨ ਅਟੈਕ ਹੋਇਆ ਆ ਤੇ ਪੈਨਿਕ ਹੋਣ ਦੀ ਲੋੜ ਨਹੀਂ ਜੀ। ਆਪਣੇ ਇਸ ਏਰੀਏ 'ਚ ਮਹਾਰਾਜ ਦੀ ਕਿਰਪਾ ਬਹੁਤ ਆ ਤੇ ਅਰਦਾਸ ਕਰਿਓ ਕਿ ਜੰਗ ਕਿਤੇ ਵੀ ਜਿਹੜਾ ਡਰੋਨ ਡਿੱਗਦਾ ਨਾ ਡਿੱਗੇ। ਅਰਦਾਸ ਹੈ ਨਾ ਕਰੋ ਸਾਰੇ ਜਣੇ ਕਿ ਇਹ ਜੰਗ ਇੱਥੇ ਹੀ ਥੰਮ ਜਾਵੇ। ਕਿਉਂ ਭਾਈ ਜੀ, ਤੁਹਾਨੂੰ ਕੀ ਲੱਗਦਾ, ਜੰਗ ਗਾਂਹ ਵੱਧਦੀ ਹੈ, ਨੁਕਸਾਨ?
ਨੁਕਸਾਨ ਹੀ ਆ, ਹੋਰ ਚ ਕੀ ਆ।
ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਹੁਕਮਰਾਨ ਉੱਪਰ ਬੈਠੇ ਆ ਉਹਨਾਂ ਨੂੰ?
ਉਹਨਾਂ ਨੇ ਉੱਤੇ ਕੀ ਆ, ਉੱਤੇ ਜਾ ਕੇ ਉਹ ਕਰੀ ਜਾਣਾ ਆ ਬੈਠਿਆਂ ਨੇ, ਜਿਹੜੇ ਹੈਗੇ ਥੱਲੇ ਮਾਤੜੇ ਹੀ ਹੋਣੇ ਆ।
ਮਾਤੜੇ ਰਗੜ ਹੋਣੇ ਨੇ, ਬਿਲਕੁਲ ਠੀਕ ਆ। ਲਓ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਆਪਣੇ ਹਰ ਫੋਨ ਵਿੱਚ ਪਹੁੰਚੇ ਏਰੀਏ ਦੇ ਕਿ ਇਹ ਆਪਣੇ ਵਾਲਾ ਕੰਗਣੀਵਾਲ ਨਹੀਂ ਹੈਗਾ ਜਿਹੜਾ ਜਮਸ਼ੇਰ ਦੇ ਨਾਲ ਆ, ਜੰਡੂ ਸਿੰਘੇ ਵਾਲਾ ਕੰਗਣੀਵਾਲ ਆ। ਤੇ ਬਾਕੀ ਅਪਡੇਟ ਤੁਹਾਨੂੰ ਨਾਲ ਨਾਲ ਦਿੰਦੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।